ਜੈ ਗੁਰਦੇਵ, ਸਤਿਗੁਰਾਂ ਦੀ ਸਾਜੀ ਨਵਾਜੀ ਸੰਗਤ ਜੀ। ਤੇ ਇਹ ਆ ਜੀ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਭਾਰਤ ਦੀ ਪਵਿੱਤਰ ਨਦੀ ਗੰਗਾ ਨਦੀ, ਤੇ ਜਿਹਨੂੰ ਗੰਗਾ ਮਈਆ ਜੀ ਵੀ ਕਿਹਾ ਜਾਂਦਾ ਹੈ। ਤੇ ਇਹਦੇ ਬਿਲਕੁਲ ਸਾਹਮਣੇ ਗੰਗਾ ਤੱਟ ਦੇ ਉੱਪਰ ਸੁਸ਼ੋਭਿਤ ਸੁਭਾਇਮਾਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ ਬਹੁਤ ਭਵਯ ਬਹੁਤ ਦਿਲਕਸ਼ ਮੰਦਰ ਸੰਤ ਸ਼੍ਰੋਮਣੀ ਗੁਰੂ ਰਵਿਦਾਸ ਮੰਦਰ, ਸੰਸਥਾਪਕ ਬਾਬੂ ਜਗਜੀਵਨ ਰਾਮ ਜੀ, ਜਿਹੜੇ ਆਪਣੇ ਇੰਡੀਆ ਦੇ I think vice prime minister ਵੀ ਰਹੇ ਆ ਉਸ ਸਮੇਂ ਦੇ, ਉਹਨਾਂ ਦੇ ਵੱਲੋਂ ਇਸ ਮੰਦਿਰ ਦੀ ਜਿਹੜੀ ਸਥਾਪਨਾ ਕਰਵਾਈ ਗਈ ਸੀ। ਤੇ ਮੇਰੇ ਦਾਦਾ ਜੀ ਮਾਸਟਰ ਮਲੂਕ ਚੰਦ ਜੀ ਨੇ ਲਿਖਿਆ ਵੀ ਦੁਨੀਆ ਪਈ ਜਾਂਦੀ ਏ ਬੰਦਿਆ ਛੱਡ ਜਾ ਕੋਈ ਨਿਸ਼ਾਨੀ, ਤੇ ਆਹ ਨਿਸ਼ਾਨੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਾਬੂ ਜਗਜੀਵਨ ਰਾਮ ਜੀ ਨੇ ਛੱਡੀ ਏ। ਤੇ ਹੁਣ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਤੁਸੀਂ ਦੇਖ ਸਕਦੇ ਹੋ ਬਈ ਇਸ ਵੇਲੇ ਦੁਪਹਿਰ ਦੇ ਮੇਰੇ ਕੋਲ ਮੇਰੀ ਘੜੀ ਦੇ ਉੱਪਰ ਪੌਣਾ ਇੱਕ ਹੋਣੇ ਵਾਲਾ ਜੀ, ਬਾਰਾਂ ਚਾਲੀ ਹੋ ਗਏ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਨੂੰ ਅਸੀਂ ਪਾਸ ਕਰਕੇ ਆਏ ਜਿਹੜੀ ਵਾਪਸ ਚਲੀ ਗਈ ਆ। ਤੇ ਇੱਕ ਦਿਨ ਦੇ ਵਿੱਚ ਦੇਖੋ ਕਿੰਨੀ ਸੰਗਤ ਇੱਥੇ ਆਂਦੀ ਹੋਊਗੀ ਮੱਥਾ ਟੇਕਣ ਦੇ ਵਾਸਤੇ ਨਾ। ਤੇ ਬਾਕੀ ਜੋ ਅੰਦਰੂਨੀ ਜਿਹੜੇ ਦ੍ਰਿਸ਼ ਆ ਉਹ ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਆਪਾਂ ਆਓ ਅੰਦਰ ਚੱਲਦੇ ਹਾਂ। ਬਹੁਤ ਸੋਹਣਾ। ਜੈ ਗੁਰਦੇਵ, ਜੈ ਗੁਰਦੇਵ। ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਿਰਧ ਅਵਸਥਾ ਦੀ ਇਹ ਜੋ ਪ੍ਰਤਿਮਾ ਸਾਹਮਣੇ ਲੱਗੀ ਹੋਈ ਏ, ਤੇ ਬਹੁਤ ਸੋਹਣਾ ਮੰਦਿਰ। ਹਾਂਜੀ ਜਾ ਰਹੇ ਉੱਧਰ। ਤੇ ਇੱਧਰ ਸਾਡੀਆਂ ਬੀਬੀਆਂ ਦੇ ਵੱਲੋਂ ਕੀਰਤਨ ਕੀਤਾ ਜਾ ਰਿਹਾ ਏ ਸੰਗਤਾਂ ਦੇ ਵੱਲੋਂ। जय गुरुदेव आप सभी को थोड़ा ऊंची आवाज में गाइए।
ਮਹਾਰਾਜ ਜੀ ਦੀ ਬਾਣੀ ਦੇ ਜਿੰਨੇ ਵੀ ਪਦੇ ਆ, ਜਿੰਨੇ ਪਦ ਲਿਖੇ ਗਏ ਆ, ਜਾਂ ਸ਼੍ਰੋਮਣੀ ਸੰਤ ਸਤਿਕਾਰਯੋਗ ਮੀਰਾ ਬਾਈ ਜੀ ਦੇ ਵੱਲੋਂ ਸਤਿਗੁਰੂ ਮਹਾਰਾਜ ਜੀ ਦੀ ਉਸਤਤ ਕੀਤੀ ਗਈ ਆ, ਜਿੰਨਾ ਤੁਸੀਂ ਦੇਖ ਰਹੇ ਹੋ ਪਿੱਛੇ ਇਹ ਸਾਰਾ ਵਿੱਚ ਉਹ ਮਹਾਰਾਜ ਜੀ ਦੀ ਉਸਤਤ ਦੇ ਜਿਹੜੇ ਸ਼ਬਦ ਨੇ ਉਹ ਉਕਰੇ ਹੋਏ ਨੇ ਬਹੁਤ ਸੋਹਣੀ ਲਿਖਤ ਦੇ ਨਾਲ। ਮਾਫੀ ਚਾਹਾਂਗੇ ਵੀ ਫੋਨ ਦੇ ਨਾਲ ਨਹੀਂ ਕੋਈ ਚੀਜ਼ਾਂ ਦੇਖੀਆਂ ਜਾ ਸਕਦੀਆਂ ਜਿਹੜੀਆਂ ਆਪਾਂ ਅੱਖ ਦੇ ਨਾਲ ਦੇਖਦੇ ਹਾਂ। ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਲੋਂ ਜੋ ਲਿਖਿਆ ਗਿਆ ਹੈ ਬਹੁਤ ਹੀ ਸੋਹਣਾ, ਦਿਲਕਸ਼, ਬਹੁਤ ਸਫਾਈ ਵੀ ਬਹੁਤ ਸੋਹਣੀ ਹੈ ਜੀ, ਬਹੁਤ ਵਧੀਆ, ਬਹੁਤ ਸੋਹਣਾ। ਤੇ ਇੱਧਰ ਸਾਡੇ ਨਾਲ ਦੇ ਸਾਥੀ ਨੇ, ਇਹ ਬੀਬੀਆਂ ਸ਼ਬਦ ਕੀਰਤਨ ਗਾਉਂਦੀਆਂ ਪਰਿਕਰਮਾ ਕਰ ਰਹੀਆਂ ਨੇ ਮੰਦਿਰ ਦੀ, ਤੇ ਪਤਾ ਨਹੀਂ ਕਿਹੜੀ ਸਟੇਟ ਤੋਂ ਆਈਆਂ, ਪਰ ਇਹਨਾਂ ਦੀ ਸ਼ਰਧਾ ਸੰਤ ਰਵਿਦਾਸ ਕਹਿ ਕੇ ਸੰਬੋਧਿਤ ਕਰ ਰਹੇ ਨੇ ਇਹ। ਸਤਿਗੁਰੂ ਤੁਹਾਡਾ ਸਭ ਦਾ ਭਲਾ ਕਰੇ ਭਾਈ, ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ।